A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵਿਸ਼ਵਕਰਮਾ ਮੰਦਰ ਰੋਪੜ ਰੋਡ ਕੁਰਾਲੀ ਤੇ ਅੱਜ ਅਸੀਂ ਪਹੁੰਚੇ ਹਾਂ। ਤੁਸੀਂ ਸਾਡੇ ਨਾਲ ਦੇਖ ਸਕਦੇ ਹੋ ਜੋ ਵਿਸ਼ਵਕਰਮਾ ਮੰਦਰ ਸਭਾ ਦੇ ਪ੍ਰਧਾਨ ਨੇ ਮਾਸਟਰ ਸਰਦਾਰ ਗੁਰਮੁਖ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਵੀ ਮੈਂਬਰ ਮੌਜੂਦ ਨੇ। ਸੋ ਇੱਥੇ ਇੱਕ ਕੈਂਪ ਲੱਗਣ ਜਾ ਰਿਹਾ ਅੱਖਾਂ ਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਮਾਸਟਰ ਜੀ ਦੇ ਨਾਲ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਜਾਣਕਾਰੀ ਦਵੋਗੇ ਜੀ?
ਅਸੀਂ ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਦੂਜਾ ਫ੍ਰੀ ਅੱਖਾਂ ਦਾ ਚੈੱਕਅਪ ਅਤੇ ਜਨਰਲ ਬਾਡੀ ਚੈੱਕਅਪ ਕੈਂਪ ਲਗਾਉਣ ਜਾ ਰਹੇ ਹਾਂ ਸਤਾਰਾਂ ਸਤੰਬਰ ਨੂੰ।
ਜੀ।
ਉਸ ਦਿਨ ਵਿਸ਼ਵਕਰਮਾ ਪੂਜਾ ਦਿਵਸ ਦੇ ਸੰਬੰਧ ਵਿੱਚ ਇਹ ਫ੍ਰੀ ਆਈ ਚੈੱਕਅਪ ਕੈਂਪ ਅਤੇ ਫ੍ਰੀ ਆਪਰੇਸ਼ਨ ਕੈਂਪ ਜਿਹੜਾ ਵਿਸ਼ਵਕਰਮਾ ਮੰਦਰ ਸਭਾ ਵੱਲੋਂ ਲਗਾਇਆ ਜਾ ਰਿਹਾ।
ਜੀ।
ਇਹਦੇ ਵਿੱਚ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਜਾਣਗੀਆਂ ਅਤੇ ਜਿਨ੍ਹਾਂ ਦੇ ਲੈਂਜ ਪੈਣੇ ਨੇ ਉਹਨਾਂ ਦੇ ਫ੍ਰੀ ਲੈਂਜ ਪਾਏ ਜਾਣਗੇ।
ਜੀ।
ਅਤੇ ਉਸ ਤੋਂ ਇਲਾਵਾ ਈ ਸੀ ਜੀ, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੇ ਜਿਹੜੇ ਟੈਸਟ ਨੇ ਉਹ ਫ੍ਰੀ ਕੀਤੇ ਜਾਣਗੇ। ਸਾਡੇ ਕੋਲ ਬਹੁਤ ਹੀ ਤਜਰਬੇਕਾਰ ਡਾਕਟਰ ਦਵਿੰਦਰ ਸਿੰਘ ਜੀ ਬਿਰਦੀ ਬਿਰਦੀ ਆਈ ਹੋਸਪਿਟਲ ਚੰਡੀਗੜ੍ਹ ਤੋਂ ਆ ਰਹੇ ਨੇ, ਜਿਹੜੇ ਕਿ ਗੋਲਡ ਮੈਡਲਿਸਟ ਨੇ ਅਤੇ ਅੱਖਾਂ ਦੇ ਐਕਸਪਰਟ ਨੇ। ਉਹ ਮਰੀਜ਼ਾਂ ਦੀ ਜਾਂਚ ਕਰਨਗੇ ਅਤੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਫ੍ਰੀ ਲੈਂਜ ਵੀ ਪਾਏ ਜਾਣਗੇ।
ਜੀ।
ਇਸ ਤੋਂ ਇਲਾਵਾ ਫਤਿਹ ਹੋਸਪਿਟਲ ਮੋਰਿੰਡਾ ਤੋਂ ਡਾਕਟਰ ਮਿਗਦ, ਜਿਹੜੇ ਕਿ ਚਾਈਲਡ ਸਪੈਸ਼ਲਿਸਟ ਨੇ, ਡਾਕਟਰ ਹਮਨਦੀਪ ਹਰਮਨਦੀਪ ਸਿੰਘ ਜਿਹੜੇ ਕਿ ਕਿਡਨੀ ਸਪੈਸ਼ਲਿਸਟ ਨੇ, ਡਾਕਟਰ ਸੰਜੇ ਜਿਹੜੇ ਕਿ ਔਰਥੋ ਦੇ ਨੇ, ਡਾਕਟਰ ਰੁਪਿੰਦਰ ਸਿੰਘ ਜੀ ਜਿਹੜੇ ਕਿ ਰੁਪਿੰਦਰ ਗਾਇਨੀ ਦੇ ਨੇ ਅਤੇ ਡਾਕਟਰ ਪੁਨੀਤ ਕੁਮਾਰ ਗਰਗ ਜਨਰਲ ਸਰਜਨ ਨੇ ਅਤੇ ਡਾਕਟਰ ਲਖਮੀਰ ਸਿੰਘ ਜਨਰਲ ਫਿਜੀਸ਼ੀਅਨ ਨੇ।
ਹਾਂਜੀ।
ਇਹ ਡਾਕਟਰ ਜਿਹੜੇ ਨੇ ਇਹ ਮਰੀਜ਼ਾਂ ਨੂੰ ਚੈੱਕ ਕਰਨਗੇ, ਬਿਲਕੁਲ ਫ੍ਰੀ ਚੈੱਕਅਪ ਹੋਏਗਾ। ਇਹ ਅਸੀਂ ਦੂਜਾ ਕੈਂਪ ਲਗਾਉਣ ਜਾ ਰਹੇ ਹਾਂ। ਸੋ ਮੈਂ ਬੇਨਤੀ ਕਰਦਾ ਅਮਰਜੀਤ ਜੀ ਧੀਮਾਨ ਜੀ ਦੇ ਚੈਨਲ ਦੇ ਥਰੂ ਕਿ ਤੁਸੀਂ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲਓ ਅਤੇ ਮੌਕੇ 'ਤੇ ਪਹੁੰਚ ਕੇ ਫਾਇਦਾ ਉਠਾਓ। ਇਹ ਕੈਂਪ ਜਿਹੜਾ ਸਵੇਰੇ ਦਸ ਵਜੇ ਤੋਂ ਦੋ ਵਜੇ ਤੱਕ ਸ਼੍ਰੀ ਵਿਸ਼ਵਕਰਮਾ ਭਵਨ ਰੋਪੜ ਰੋਡ ਕੁਰਾਲੀ ਵਿਖੇ ਲੱਗੇਗਾ।
ਜੀ।
ਸੋ ਮੈਂ
ਸਤਾਰਾਂ ਸਤੰਬਰ ਹੈ ਜਿਹੜੀ ਇਹ ਆਪਣਾ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਵੀ ਹੁੰਦਾ ਹੈ।
ਹਾਂਜੀ, ਇਸ ਦਿਨ ਪੂਜਾ ਦਿਵਸ ਹੁੰਦਾ ਹੈ।
ਜੀ।
ਇਸ ਦਿਨ ਇਹ ਪੂਜਾ ਦਿਵਸ ਦਾ ਮਤਲਬ ਇਹ ਹੈ ਕਿ ਜਦੋਂ ਭਗਵਾਨ ਰਾਮ ਜੀ ਲਾ- ਲੰਕਾ ਦੀ ਲੜਾਈ ਜਿੱਤ ਕੇ ਆਏ ਤਾਂ ਉਹਨਾਂ ਨੇ ਉਸ ਲੜਾਈ ਦੇ ਵਿੱਚ ਜਿਨ੍ਹਾਂ ਔਜ਼ਾਰਾਂ ਦੀ ਵਰਤੋਂ ਕੀਤੀ, ਤੀਰ ਕਮਾਨ, ਹੋਰ ਭਾਲੇ, ਗਦਾ, ਉਹਨਾਂ ਸਾਰਿਆਂ ਦੀ ਪੂਜਾ ਕੀਤੀ ਸੀ ਫਿਰ ਉਹਨਾਂ ਨੇ ਅਤੇ ਵਿਸ਼ਵਕਰਮਾ ਜੀ ਨੂੰ ਯਾਦ ਕੀਤਾ ਸੀ।
ਜੀ।
ਉਸ ਦੇ ਸੰਬੰਧ ਵਿੱਚ ਵਿਸ਼ਵਕਰਮਾ ਪੂਜਾ ਦਿਵਸ ਮਨਾਇਆ ਜਾਂਦਾ। ਸੋ ਸਤਾਰਾਂ ਸਤੰਬਰ ਨੂੰ ਉਹਦੇ ਸੰਬੰਧ ਵਿੱਚ ਅਸੀਂ ਇਹ ਕੈਂਪ ਲਗਾਉਣ ਜਾ ਰਹੇ ਹਾਂ ਅਤੇ ਮੈਂ ਅਮਰਜੀਤ ਧੀਮਾਨ ਦੇ ਚੈਨਲ ਦਾ ਕੋਟਾਨ ਕੋਟਾਨ ਧੰਨਵਾਦੀ ਹਾਂ, ਜਿਹੜੇ ਕਿ ਹਰ ਤਰ੍ਹਾਂ ਦੀ ਖਬਰ ਜਿਹੜੀ ਹੈ ਉਸ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ। ਬਹੁਤ ਹੀ ਹਿੰਮਤੀ, ਮਿਹਨਤੀ ਇਨਸਾਨ ਨੇ ਇਹ, ਅਤੇ ਕੁਰਾਲੀ ਦੀ ਕਿਸੇ ਵੀ ਧਾਰਮਿਕ ਸਭਾ ਵੱਲੋਂ ਕੋਈ ਵੀ ਕੰਮ ਆਯੋਜਿਤ ਕੀਤਾ ਜਾ ਰਿਹਾ, ਕੋਈ ਰਾਜਨੀਤਿਕ, ਕੁਰਾਲੀ ਵਿੱਚ ਜਿੰਨੀਆਂ ਵੀ ਸਰਗਰਮੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਬਹੁਤ ਅੱਛੇ ਢੰਗ ਦੇ ਨਾਲ ਆਪਣੇ ਚੈਨਲ ਦੁਆਰਾ ਲੋਕਾਂ ਤੱਕ ਪਹੁੰਚਾਉਂਦੇ ਨੇ। ਸੋ ਇੱਕ ਅੱਛੇ ਰਿਪੋਰਟਰ ਦੇ ਤੌਰ 'ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਮੈਂ ਵਿਸ਼ਵਕਰਮਾ ਮੰਦਰ ਸਭਾ ਵੱਲੋਂ ਇਹਨਾਂ ਨੂੰ ਧੰਨਵਾਦ ਕਰਦਾ ਇਹਨਾਂ ਦਾ, ਅਤੇ ਮੈਂ ਇਹ ਵੀ ਆਸ਼ੀਰਵਾਦ ਦਿੰਦਾ ਬਾਬਾ ਜੀ ਵੱਲੋਂ ਇਹਨਾਂ ਨੂੰ ਕਿ ਇਹ ਜ਼ਿੰਦਗੀ ਵਿੱਚ still and still go higher in every sphere, ਹਰ ਖੇਤਰ ਵਿੱਚ ਉੱਚੀ ਤੋਂ ਉੱਚੀ ਤਰੱਕੀਆਂ ਮਾਣਨ। ਅਤੇ ਮੈਂ ਆਪਣੇ ਨਾਲ ਆਏ ਮੈਂਬਰ ਸਾਹਿਬਾਨ ਬਾਜਵਾ ਜੀ, ਤਜਿੰਦਰ ਬਾਜਵਾ ਜੀ, ਪਰਮਿੰਦਰ ਸਿੰਘ ਸ਼ਾਨ ਸਿਲਾਈ ਮਸ਼ੀਨ ਅਤੇ ਗੁਰਦੇਵ ਸਿੰਘ ਟੋਨੀ ਅਤੇ ਹੋਰ ਸਾਰੇ ਮੈਂਬਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ, ਜਿਹੜੇ ਉਚੇਚੇ ਤੌਰ 'ਤੇ ਇਸ ਸਮੇਂ ਮੇਰੇ ਨਾਲ ਇਸ ਇਸ ਵੇਲੇ ਆਏ ਨੇ।